ਸਰਬੱਤ ਗੁਰ ਸੰਗਤਾਂ ਨੂੰ ਵਿਸਾਖੀ ਦੇ ਪਵਿੱਤਰ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਖਾਲਸਾ ਪੰਥ ਦੇ ਸਿਰਜਣਾ ਦਿਵਸ ਦੀ ਲੱਖ ਲੱਖ ਵਧਾਈ ਹੋਵੇ। ਸੋ ਇਹ ਪਾਕ ਪਵਿੱਤਰ ਵੇਈਂ ਸੁਲਤਾਨਪੁਰ ਲੋਧੀ, ਜਿੱਥੇ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ ਦਾ ਆਗਾਜ਼ ਹੋਇਆ। ਸੋ ਇਹ ਪਵਿੱਤਰ ਵੇਈਂ ਧਨੋਆ ਤੋਂ ਚੱਲ ਕੇ ਸੁਲਤਾਨਪੁਰ ਹੁੰਦੀ ਹੋਈ ਦਰਿਆ ਬਿਆਸ 'ਚ ਜਾਂਦੀ ਹੈ ਤੇ ਵੱਖ-ਵੱਖ ਥਾਵਾਂ ਤੇ ਵਿਸਾਖੀ ਦੇ ਉੱਤੇ, ਹਰ ਵਿਸਾਖੀ ਦੇ ਉੱਤੇ, ਕਿਉਂਕਿ ਜਿਵੇਂ ਜਿਵੇਂ ਵੇਈਂ ਸਾਫ਼ ਹੋ ਰਹੀ ਹੈ ਤੇ ਘਾਟ ਦੇ ਉੱਤੇ ਸੰਗਤਾਂ ਇਸ਼ਨਾਨ ਕਰ ਰਹੀਆਂ। ਗਾਲੋਵਾਲ, ਬੁੱਧੋ ਬਰਕਤ, ਫੇਰ ਉਰੇ ਪੁਲ ਪੁਖਤਾ, ਭੁਲੱਥ, ਸੁਭਾਨਪੁਰ, ਕਾਂਜਲੀ, ਨਾਨਕਪੁਰਾ, ਸੁਲਤਾਨਪੁਰ ਲੋਧੀ, ਵੱਖ-ਵੱਖ ਥਾਵਾਂ ਤੋਂ ਜਿੱਥੇ ਜਿੱਥੋਂ ਇਹ ਪਵਿੱਤਰ ਵੇਈਂ ਵਹਿੰਦੀ ਆ, ਗੁਰਸੰਗਤਾਂ ਇਹਦੇ ਵਿੱਚ ਇਸ਼ਨਾਨ ਕਰਕੇ ਲਾਹਾ ਲੈ ਰਹੀਆਂ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਪਹਿਲੀ ਵਾਰ ਆ ਇਹ ਪਵਿੱਤਰ ਵੇਈਂ ਦੇ ਵਿੱਚ ਸਾਰੇ ਸ਼ਹਿਰਾਂ ਦਾ ਜਿਹੜਾ ਗੰਦਾ ਪਾਣੀ ਪੈਣਾ ਸੀ, ਉਹ ਬੰਦ ਹੋਇਆ। ਭੁਲਾਣੇ ਦੀਆਂ ਕਲੋਨੀਆਂ ਦਾ ਟਰੀਟਮੈਂਟ ਪਲਾਂਟ ਲੱਗਣ ਵਾਲਾ ਸੀ, ਉਹ ਵੀ ਲੱਗ ਗਿਆ। ਸੋ ਇਹ ਪਵਿੱਤਰ ਵੇਈਂ ਦੀ ਪਵਿੱਤਰਤਾ ਦੀ ਬਹਾਲੀ ਵਾਸਤੇ ਗੁਰਸੰਗਤਾਂ ਨੇ ਬਹੁਤ ਜੱਦੋ-ਜਹਿਦ ਕੀਤੀ ਹੈ। ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ, ਅੱਜ ਗੁਰਸੰਗਤਾਂ ਭੁਲੱਥ ਇੱਥੇ ਪਹੁੰਚੇ ਆ, ਇਸ਼ਨਾਨ ਕਰ ਰਹੀਆਂ, ਗੁਰੂ ਦੀਆਂ ਖੁਸ਼ੀਆਂ ਲੈ ਰਹੀਆਂ ਤੇ ਇਲਾਕਾ ਨਿਵਾਸੀ ਸੇਵਾ ਕਰਕੇ ਗੁਰੂ ਦੀਆਂ ਖੁਸ਼ੀਆਂ ਲੈ ਰਹੇ ਆ। ਬਹੁਤ ਬਹੁਤ ਸਾਰੀ ਗੁਰਸੰਗਤ ਦਾ ਧੰਨਵਾਦ ਤੇ ਸਾਰਿਆਂ ਨੂੰ ਵਿਸਾਖੀ ਦੇ ਪਵਿੱਤਰ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਸਰਬੱਤ ਗੁਰ ਸੰਗਤਾਂ ਨੂੰ ਵਿਸਾਖੀ ਦੇ ਪਵਿੱਤਰ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਖਾਲਸਾ ਪੰਥ ਦੇ ਸਿਰਜਣਾ ਦਿਵਸ ਦੀ ਲੱਖ ਲੱਖ ਵਧਾਈ ਹੋਵੇ। ਸੋ ਇਹ ਪਾਕ ਪਵਿੱਤਰ ਵੇਈਂ ਸੁਲਤਾਨਪੁਰ ਲੋਧੀ, ਜਿੱਥੇ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ ਦਾ ਆਗਾਜ਼ ਹੋਇਆ। ਸੋ ਇਹ ਪਵਿੱਤਰ ਵੇਈਂ ਧਨੋਆ ਤੋਂ ਚੱਲ ਕੇ ਸੁਲਤਾਨਪੁਰ ਹੁੰਦੀ ਹੋਈ ਦਰਿਆ ਬਿਆਸ 'ਚ ਜਾਂਦੀ ਹੈ ਤੇ ਵੱਖ-ਵੱਖ ਥਾਵਾਂ ਤੇ ਵਿਸਾਖੀ ਦੇ ਉੱਤੇ, ਹਰ ਵਿਸਾਖੀ ਦੇ ਉੱਤੇ, ਕਿਉਂਕਿ ਜਿਵੇਂ ਜਿਵੇਂ ਵੇਈਂ ਸਾਫ਼ ਹੋ ਰਹੀ ਹੈ ਤੇ ਘਾਟ ਦੇ ਉੱਤੇ ਸੰਗਤਾਂ ਇਸ਼ਨਾਨ ਕਰ ਰਹੀਆਂ। ਗਾਲੋਵਾਲ, ਬੁੱਧੋ ਬਰਕਤ, ਫੇਰ ਉਰੇ ਪੁਲ ਪੁਖਤਾ, ਭੁਲੱਥ, ਸੁਭਾਨਪੁਰ, ਕਾਂਜਲੀ, ਨਾਨਕਪੁਰਾ, ਸੁਲਤਾਨਪੁਰ ਲੋਧੀ, ਵੱਖ-ਵੱਖ ਥਾਵਾਂ ਤੋਂ ਜਿੱਥੇ ਜਿੱਥੋਂ ਇਹ ਪਵਿੱਤਰ ਵੇਈਂ ਵਹਿੰਦੀ ਆ, ਗੁਰਸੰਗਤਾਂ ਇਹਦੇ ਵਿੱਚ ਇਸ਼ਨਾਨ ਕਰਕੇ ਲਾਹਾ ਲੈ ਰਹੀਆਂ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਪਹਿਲੀ ਵਾਰ ਆ ਇਹ ਪਵਿੱਤਰ ਵੇਈਂ ਦੇ ਵਿੱਚ ਸਾਰੇ ਸ਼ਹਿਰਾਂ ਦਾ ਜਿਹੜਾ ਗੰਦਾ ਪਾਣੀ ਪੈਣਾ ਸੀ, ਉਹ ਬੰਦ ਹੋਇਆ। ਭੁਲਾਣੇ ਦੀਆਂ ਕਲੋਨੀਆਂ ਦਾ ਟਰੀਟਮੈਂਟ ਪਲਾਂਟ ਲੱਗਣ ਵਾਲਾ ਸੀ, ਉਹ ਵੀ ਲੱਗ ਗਿਆ। ਸੋ ਇਹ ਪਵਿੱਤਰ ਵੇਈਂ ਦੀ ਪਵਿੱਤਰਤਾ ਦੀ ਬਹਾਲੀ ਵਾਸਤੇ ਗੁਰਸੰਗਤਾਂ ਨੇ ਬਹੁਤ ਜੱਦੋ-ਜਹਿਦ ਕੀਤੀ ਹੈ। ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ, ਅੱਜ ਗੁਰਸੰਗਤਾਂ ਭੁਲੱਥ ਇੱਥੇ ਪਹੁੰਚੇ ਆ, ਇਸ਼ਨਾਨ ਕਰ ਰਹੀਆਂ, ਗੁਰੂ ਦੀਆਂ ਖੁਸ਼ੀਆਂ ਲੈ ਰਹੀਆਂ ਤੇ ਇਲਾਕਾ ਨਿਵਾਸੀ ਸੇਵਾ ਕਰਕੇ ਗੁਰੂ ਦੀਆਂ ਖੁਸ਼ੀਆਂ ਲੈ ਰਹੇ ਆ। ਬਹੁਤ ਬਹੁਤ ਸਾਰੀ ਗੁਰਸੰਗਤ ਦਾ ਧੰਨਵਾਦ ਤੇ ਸਾਰਿਆਂ ਨੂੰ ਵਿਸਾਖੀ ਦੇ ਪਵਿੱਤਰ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ।